ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖ ਲਓ ਝੋਨੇ ਦੀ ਹਾਈਟ ਕਿੱਡੀ ਕਿੱਡੀ ਆ, ਸਾਡਾ ਬੰਦਾ ਵਿੱਚ ਲੁਕਿਆ ਪਿਆ ਸਪਰੇਅ ਕਰਦਾ, ਉਹ ਦੇ ਲੋ ਦੀਂਹਦਾ ਵਾ। ਓ ਨਿਊਜ਼ਲ, ਤੁਸੀਂ ਗਲਤ ਬੰਦੇ ਨੂੰ ਫੜਾਈ ਹੋਈ ਆ, ਉਹ ਦੀਂਹਦਾ ਤਾਂ ਹੈ ਨਹੀਂਗਾ। ਜਾਂ ਉਹਦੇ ਥੱਲੇ ਇੱਟਾਂ ਬੰਨ ਦਿੰਦੇ ਵੀ ਥੋੜਾ ਉੱਚਾ ਤਾਂ ਹੋ ਜਾਂਦਾ। ਇਹ ਛੱਬੀ ਝੋਨਾ ਵੀਰੇ ਮਸ਼ੀਨ ਵਾਲਾ, ਇਹਨੂੰ ਕੋਈ ਝੂਠ ਵਾਲੀ ਕੋਈ ਗੱਲ ਨਹੀਂ, ਚਾਰ ਗੱਟੂ ਯੂਰੀਏ ਦੇ ਲੱਗੇ ਹੋਏ ਆ, ਠੀਕ ਨੀ? ਇਹ ਆਪਣੀ ਇਹ ਖੱਤੇ 'ਚ ਮੂੰਗੀ ਸੀਗੀ, ਮੂੰਗੀ ਦਾ ਵੱਢ ਸੀਗਾ। ਤੇ ਤੁਸੀਂ ਨਜ਼ਾਰਾ ਦੇਖ ਲਓ, ਤੇ ਐਨ ਪੂਰਾ ਸੋਹਣਾ ਨਜ਼ਾਰਾ ਆਇਆ ਵਾ। ਤੇ ਆਪਣੀ ਉਹੀ ਦੂਜੀ ਸਪਰੇਅ ਚੱਲ ਰਹੀ ਆ, ਤੇ ਸਾਰਾ ਖੱਤੇ ਦਾ ਐਡਾ ਹੀ ਸਾਈਜ਼ ਆ। ਓਏ ਆਹ ਉੱਪਰਲੀ ਮੋਟਰ ਵਿਹਲੀ ਹੋ ਗਈ। ਆਪਣਾ ਝੋਨੇ ਦਾ ਪਾਣੀ ਬੰਦ ਕਰਿਆ ਹੋਇਆ ਸੀਗਾ, ਤੇ ਕੱਲ ਹੀ ਰਾਤ ਹੀ ਚਲਵਾਈਆਂ ਮੋਟਰ, ਤੇ ਕੱਲ ਨੂੰ ਭਰ ਜਾਣਾ, ਫੇਰ ਬੰਦ ਕਰ ਦਾਂਗੇ ਮੋਟਰਾਂ, ਕਿਉਂਕਿ ਡਾਕਰ ਖੇਤ ਆ, ਥੋੜਾ ਸੁੱਕਾ ਹੀ ਵਧੀਆ ਰਹਿੰਦਾ ਵਾ। ਅੱਜ ਲੱਗੇ ਹੋਏ ਆ ਗ੍ਰੈਮੇ ਦੀ ਰਿਪੇਅਰ ਕਰਨ। ਜਿਵੇਂ ਇਹਦੇ ਆਹ ਬੈਰਿੰਗ ਚੇਂਜ ਹੋਣੇ ਆ, ਕਿਉਂਕਿ ਆਹ ਰਿਓ ਦੇ ਨਾਲ ਨਾ ਜਾਮ ਹੋ ਜਾਂਦੇ ਆ। ਦੇਖੋ, ਇਹ ਐਤਕੀ ਪੈਣੇ, ਅੱਗੇ ਤਾਂ ਨਹੀਂ ਪਏ। ਇਹ ਰਿਓ ਵੜ ਦਿੰਦਾ ਇਹਨਾਂ ਨੂੰ, ਖਾਦ ਨਾ ਬਹੁਤ ਜੰਗਾਲ ਪੈਂਦਾ ਇੱਥੇ ਇਹਨੂੰ, ਇਹਨੂੰ ਹੋ ਗਿਆ। ਤੇ ਆਹ ਦੇਖੋ, ਦੋਨੇ ਦੋਨੇ ਆਹ ਬੈਰਿੰਗ ਵੱਢੇ ਜਾਂਦੇ, ਕਿਉਂਕਿ ਹਵਾ ਨਾਲ ਉੱਡ ਉੱਡ ਕੇ ਜਦੋਂ ਉੱਤੇ ਪੈਂਦਾ ਨਾ, ਇਹ ਵੱਢ ਹੁੰਦੇ ਆ। ਰਿਓ ਪਾਉਣ ਦਾ ਇਹ ਇੱਕ ਨੁਕਸਾਨ ਵੀ ਆ ਸਭ ਤੋਂ ਵੱਡਾ ਇਹਦੇ ਵਿੱਚ, ਕਿ ਇਹ ਖਰਾਬ ਬਹੁਤ ਕਰਦਾ। ਚਲੋ ਪਰ ਇੱਕ ਗੱਲ ਆ ਵੀ ਰਿਓ ਇੱਕੋ ਰੱਸੀ 'ਚ ਇੰਨਾ ਪੈਂਦਾ ਨਾ, ਆਹ ਸਾਰਾ ਇਹਦਾ ਚਾਰਟ ਆ, ਕੱਲੀ ਕੱਲੀ ਚੀਜ਼ ਦੱਸ ਦਿੰਦਾ ਵੀ ਜੇ ਜਾਣੀ ਕਿ ਕਿੱਲੇ ਤੋਂ ਸਮਝ ਲਓ
ਆ ਹੁਣ ਇਹਦੇ ਚ ਵੀ ਇਹਨਾਂ ਦੀਆਂ ਲਿਖਿਆ ਹੋਇਆ।
ਥੋੜਾ ਜਿਹਾ ਉੱਚਾ ਵਾ ਤਾਂ ਉਹਦੇ ਵਿੱਚ ਵੀ ਉਹ ਹੈਗਾ ਉਨਾ ਵੱਧ ਪਊ, ਜੇ ਕਿੱਲੇ ਤੋਂ ਥੋੜੀ ਜਿਹੀ ਘੱਟ ਆ ਤਾਂ ਉਨਾ ਘੱਟ ਪਊ। ਆ ਨਾ ਪਿੱਤਰ ਸਮਾਰ ਕੇ ਸਾਫ਼ ਕਰਵਾ ਲਈ ਆਹ।
ਇਹ ਤਾਂ ਧੋਣੀ ਆ ਇੱਕ ਵਾਰੀ, ਮਾ ਪਾਣੀ ਜਾਂ ਮਾਰ ਦੇਣਾ।
ਹਾਂ ਹਾਂ, ਇਹਦੇ ਇਹਦੇ ਰੰਗ ਹੈ ਨਹੀਂ, ਪਰ ਰੇਗ ਮਾਰ ਮਰਾ ਕੇ ਰੰਗ ਮਰਵਾ ਦੇ ਇਹਦੇ।
ਤੇ
ਹਾਂ, ਰੰਗ ਉਹਨਾਂ ਨੂੰ ਪੁੱਛ ਲੈਨੇ ਆ, ਇਹਦੇ ਨਾਲ ਦਾ ਹੀ ਮਿਲ ਜਵੇ ਜੇ ਤਾਂ ਚੰਗੀ ਗੱਲ। ਤੇ ਆਹ ਮੂਹਰੋਂ ਲਾਏ ਹੋਏ ਆ ਰਿਓ ਵਾਲੇ ਬਕਸੇ। ਅੱਗੇ ਜਿਹੜੀ ਆਪਣੇ ਕੋਲੇ ਪਹਿਲਾਂ ਮੇਡ ਇਨ ਜਰਮਨ the machine ਸੀ, ਉਹ ਐਵੇਂ ਹੀ ਹੁੰਦੀ ਸੀ ਬਿਨਾਂ ਰਿਓ ਵਾਲਿਆਂ ਤੋਂ, ਤੇ ਕਿਉਂਕਿ ਉਦੋਂ ਰਿਓ ਵਾਲੇ ਆਉਂਦੇ ਨਹੀਂ ਸੀ। ਇਹਦੇ ਰਿਓ ਵਾਲੇ ਬਕਸੇ ਉਦੋਂ ਨੱਬੇ ਪਚਾਨਵੇਂ ਹਜ਼ਾਰ ਦੇ ਸੀ, ਫੇਰ ਆਪਾਂ ਵੇਚਤੀ ਸੀ, ਤੇ ਹੁਣ ਤਾਂ ਮੈਨੂੰ ਲੱਗਦਾ ਸਵਾ ਲੱਖ ਦੇ ਨੇੜੇ ਆ ਇਕੱਲੇ ਰਿਓ ਵਾਲੇ ਖਾਨੇ ਜੇ ਲਵਾਉਣੇ ਆ। ਤੇ ਇਹ ਆਪਣੀ ਵਾਈਬ੍ਰੇਟਰ ਵਾਲੀ ਆ, ਜਿਹੜਾ ਇਹਨੂੰ ਵਾਈਬ੍ਰੇਟਰ ਆ ਉਹ ਮੇਡ ਇਨ ਜਰਮਨ ਵਾਲਾ ਵਾ, ਇੰਡੀਆ ਨਾ ਇੰਡੀਆ ਵਾਲਾ ਨਹੀਂ ਹੈਗਾ। ਇਹਦੀਆਂ ਮੋਟਰਾਂ ਵੀ ਬਾਹਰਲੀਆਂ ਨੇ, ਸਾਰਾ ਕੁਝ ਇਹਦਾ ਬਾਹਰਲਾ ਵਾ।
ਪਹਿਲਾਂ ਮੇਡ ਇਨ ਜਰਮਨ ਆਉਂਦੀ ਸੀ ਜਦੋਂ ਆਪਾਂ ਦੋ ਹਜ਼ਾਰ ਪੰਦਰਾਂ 'ਚ ਲਈ ਸੀ, ਤੇ ਮੁੜ ਕੇ ਤੁਸੀਂ ਦੇਖ ਲਓ ਉਦੋਂ ਵੀ ਪ੍ਰਾਈਜ਼ ਇੰਨਾ ਹੀ ਸੀਗਾ, ਹੁਣ ਵੀ ਪ੍ਰਾਈਜ਼ ਉੱਥੇ ਹੀ ਖੜਾ। ਇਹ ਕਹਿੰਦੇ ਉਦੋਂ ਕਹਿੰਦੇ ਹੁੰਦੇ ਸੀ ਵੀ ਜਦੋਂ ਇੰਡੀਆ 'ਚ ਬਣਨ ਲੱਗ ਗਈ ਤਾਂ ਪ੍ਰਾਈਜ਼ ਘੱਟ ਜਾਣਾ, ਪਰ ਘਟਿਆ ਘੁਟਿਆ ਕਾਹਨੂੰ ਆ, ਉੱਥੇ ਹੀ ਆ, ਉਦੋਂ ਬਾਅਦ ਹੀ ਗਿਆ। ਇਹੋ ਜਿਹਾ ਕੰਮ। ਉਦੋਂ ਆਪਾਂ ਨੂੰ ਪੌਣੇ ਪੰਜ ਲੱਖ ਦੀ ਲਈ ਸੀ ਉਦੋਂ ਆਪਾਂ ਬਿਨਾਂ ਰਿਓ ਵਾਲਿਆਂ ਤੋਂ। ਹੁਣ ਇਹ ਜੇ ਐਵੇਂ ਵਾਈਬ੍ਰੇਟਰ ਵਾਲੀ ਲੈਣੀ ਆ ਮੈਨੂੰ ਲੱਗਦਾ ਸਵਾ ਸੱਤ ਲੱਖ ਦੀ ਆ, ਬਿਨਾਂ ਵਾਈਬ੍ਰੇਟਰ ਤੋਂ ਲੈਣੀ ਆ ਉਹ ਮੈਨੂੰ ਲੱਗਦਾ ਸਵਾ ਛੇ ਲੱਖ ਦੀ, ਇੱਥੇ ਤੱਕ ਦਾ ਇਹਦੀ ਕੀਮਤ। ਤੇ ਹਾਂ ਦੇ ਸਾਰਾ ਇਹਦਾ ਕਮਾਲ ਆਹ ਚੀਜ਼ਾਂ ਦਾ ਵਾ, ਆਹ ਚੀਜ਼ਾਂ ਲਾਈਨ ਮਾਰਦੀਆਂ ਫਿਰ ਜਿਗ ਜੈਗ ਆਲੂ ਇਹਦੇ ਵਿੱਚ ਟਿਕਦਾ। ਆਹ ਦੋਨੇ ਦੇ ਆਹ ਪੱਤੀਆਂ ਦੀ ਮੈਂ ਗੱਲ ਕਰਦਾ ਸੀ ਵੀ ਇਹ ਦੇਸੀ ਬਣਵਾਈਆਂ ਸੀ ਤੇ ਇਹ ਚੱਲੀਆਂ ਨਹੀਂ। ਆਹ ਦੇ ਬਸ ਐਡੀ ਕੀ ਪੱਤੀ ਆ ਇਹ ਤਾਰਾ ਜਿਹਾ, ਇਹਨਾਂ ਦੀ ਕੁਆਲਿਟੀ ਇਹੋ ਜਿਹੀ ਆ। ਇੱਥੋਂ ਐ ਰਿਓ ਪੈ ਜਾਣਾ ਇਹਦੇ ਵਿੱਚ ਖਾਦ ਤੇ ਚੱਲੀ ਜਾਂਦਾ। ਤੇ ਆਹ ਬਕਸੇ ਬੁਕਸੇ ਸਾਰੇ ਨਵੇਂ ਲਾਉਣੇ ਆ।
ਆ ਵੀ ਹੁਣ ਅੱਗੇ ਨੂੰ ਹੈਵੀ ਆ।
ਹਾਂ ਚਲੋ ਵਧੀਆ, ਇਹ ਤਾਂ ਹੁਣ ਨਵੇਂ 'ਚ ਹੀ ਲਾਉਣਾ, ਫਿਰ ਆ ਪੁਰਾਣੇ 'ਚ ਕਾਹਨੂੰ ਤੂੰ ਫਿੱਟ ਕਰਦਾ?
ਹਾਂ, ਇਹਦੇ ਚ ਨਹੀਂ ਨਹੀਂ, ਇਹ ਦੇ ਆਨਾ ਨਾਲ ਹੀ ਉਹਨੂੰ ਤੇ ਪਾ ਦੂ ਨਾਲ ਹੀ। ਪਰ ਇਹਦਾ ਆਹ ਫਰਕ ਪੈਂਦਾ ਨਾਟਾਂ ਦਾ।
ਕਿਵੇਂ
ਹਾਂ, ਉਹ ਯਾ ਇਹਦੇ ਹੀ ਹੁਣ
ਇਹਦੀ ਹੋਣੇ ਆ ਪੁਰਾਣੇ ਕਿੱਥੇ ਆ ਇਹਦੇ?
ਹੂੰ ਤੇ ਹੈ ਨਹੀਂ ਜੀ ਇਹਦੇ ਤਾਂ, ਨਵੇਂ ਦੇ ਤਾਂ ਹੈ ਨਹੀਂ, ਆਹ ਪੁਰਾਣੇ ਦੇ ਤਾਂ ਹੈਗੇ ਆ।
ਫਿਰ ਆਹ ਖੋਲ ਕੇ ਲਾ ਲੈ,
ਆਹ ਨਵੇਂ ਟਾਈਪ ਦੇ ਆਹ ਪੈਪ ਜੀ ਵਾਲੇ।
ਚਲ ਦੇਖ ਲਈ ਜੇ ਆ ਕੇ ਲਾਉਂਦਾ ਤਾਂ ਲਾ, ਕੱਲ ਨੂੰ ਦੱਸ ਦੇਣਗੇ ਉਹ, ਕੋਈ ਗੱਲ।
ਚਲ ਇਹ ਸੈੱਟ ਆਪ ਹੀ ਕਰ ਲੈਣਗੇ ਉਹ।
ਆਹੋ ਇਹ ਤਾਂ ਆਪ ਕਰ ਲੂ ਉੱਥੇ, ਕੱਲ ਨੂੰ ਆਉਣਾ ਤਾਂ ਹੈਗਾ ਉਹਨਾਂ ਨੇ। ਆਪਣੇ ਕੋਲੇ ਆਹ ਕੱਪ ਜੇ ਤਾਂ ਵਾਧੂ ਪਏ ਆ,
ਹਾਂ ਤਾਂ ਹੈਗਾ ਬਾ ਮੋੜਨ ਵਾਲਾ ਵਿੱਚ ਹੈਗਾ ਸਮਾਨ ਕਾਫੀ।
ਜਿਹੜਾ ਮੋੜ ਨਾਲ ਦੇਖ ਲਾਂਗੇ। ਤੇ ਆਹ ਕੱਪ ਜੇ ਜਿੰਨੇ ਆਪਣੇ ਖਰਾਬ ਆ ਨਾਲ ਹੀ ਪਵਾ ਦੀ ਹੁਣ।
ਨਾ ਉਹ ਤਾਂ ਸਹੀ ਹੈ।
ਸਾਰੇ ਸਹੀ ਆ ਬਸ ਫਿਰ ਇਹ
ਹਾਂ, ਆਹ ਟੁੱਟਿਆ ਹੋਇਆ ਸੀ, ਆਹ ਪਾ ਤਾ ਨਾ।
ਬਹੁਤ ਠੀਕ। ਲਓ ਵੀ ਵੀਰੇ, ਆਪਾਂ ਮੰਗਾਏ ਸੀ ਮੈਟ ਮੱਝਾਂ ਲਈ, ਪੰਜ ਕੁ ਮੈਟ ਮੰਗਾਏ ਸੀ ਅੱਜ। ਮੈਂ ਕਿਹਾ ਚੱਲ ਪੰਜ ਮੰਗਾਉਂਦੇ ਆ, ਬਾਕੀ ਫੇਰ ਲਾ ਲਾਂਗੇ ਹਨਾ। ਪੰਜ ਮੈਟ ਮੰਗਾਏ ਸੀ, ਇੱਕ ਦੁੱਧ ਵਾਲੀ ਕੈਨੀ ਮੰਗਾਈ ਸੀ, ਇੱਕ ਕੈਨ ਮੰਗਾਇਆ ਸੀ ਤੇ ਇੱਕ ਦੋ ਲੀਟਰ ਮੰਗਾਏ ਸੀ ਆਨਲਾਈਨ, ਯਾਨੀ ਕਿ ਵਧੀਆ ਬੰਦੇ ਵਧੀਆ ਸੀਗੇ। ਇਹ ਆਪਣਾ ਵੀਰ ਆ ਗਗਨ ਔਲਖ, ਉੱਧਰੋਂ ਰਾਮਪੁਰੇ ਨੇ, ਉਹਦੇ ਕੋਲ ਡੈਰੀ ਫਾਰਮ ਆ, ਉਹਦੀ ਸਲਾਹ ਲਈ ਸੀ, ਉਹਨੇ ਇਹ ਵੀਰਾਂ ਦਾ ਨੰਬਰ ਦਿੱਤਾ ਸੀ ਤੇ ਅਠਾਈ ਸੌ ਰੁਪਏ ਦਾ ਇੱਕ ਮੈਟ ਆਇਆ। ਤੇ ਬਾਕੀ ਦੇਖਦੇ ਆ। ਬਸ ਬਸ
अपने तरफ खींचे थोड़ा सा।
ਹਾਂ, ਜ਼ਿਆਦੇ ਹੋ ਗਿਆ ਬਸ।
ਨਹੀਂ, ਹਲੇ ਵੀ ਜਾਊਗਾ ਥੋੜੀ ਜਿਹੀ।
ਤੂੰ ਕੋਲਡ ਡਰਿੰਕ ਪੀ ਲੈ ਯਾਰ, ਉਹ ਮੰਜੇ ਤੇ ਪਿਆ ਉੱਥੇ।
ਕੋਈ ਗੱਲ ਨਹੀਂ, ਮੈਂ ਭਾਈ ਪੀ ਲੈਣਾ। घुमा, घूम जाओ आप, घूम जाओ। आगे खींची लो, खींचो और बाहर।
ਲਓ ਜੀ, ਫਿੱਟ ਕਰਤੇ। ਪੰਜ ਮਿੰਟ ਮੰਗਾਏ ਸੀ ਆਪਾਂ ਪਹਿਲਾਂ ਪੰਜ, ਮੈਂ ਕਿਹਾ ਲਾ ਕੇ ਦੇ।
पीछे से आएगा। और थोड़े जोर लगा हुआ, थोड़ा और पीछे।
ਅੱਜ ਭਿੰਡੀ ਤੇ ਵੀ ਕਰਨ ਲੱਗਿਆ ਸਪਰੇ। ਭਿੰਡੀ ਨੂੰ ਨਾ ਉਹ ਪੈ ਗਈ, ਲਾਲ ਜੂੰ ਕਹਿ ਦਿੰਦੇ ਹੁੰਦੇ ਆ, ਉਹਦੇ ਲਈ ਓਬਰੋਨ ਦਵਾਈ ਪੈਂਦੀ ਆ। ਇਹ ਇਕੱਲੀ ਹੀ ਪੈਣੀ ਆ, ਇਹਦੇ ਨਾਲ ਹੋਰ ਕੁਝ ਨਹੀਂ ਪਾ ਸਕਦੇ ਆਪਾਂ। ਇਹ ਦੋ ਸੌ ਐਮ ਐਲ ਇੱਕ ਏਕੜ ਦੀ ਪੈਂਦੀ ਆ। ਦੋ ਸੌ ਲੀਟਰ ਪਾਣੀ ਲਾਉਣਾ ਇੱਕ ਕਿੱਲੇ ਦਾ, ਤੇ ਇਹਦੇ ਨਾਲ ਹੋਰ ਕੁਝ ਨਹੀਂ ਪੈਣਾ। ਤੇ ਕਰਨੀ ਵੀ ਧੁੱਪ ਦੇ ਵਿੱਚ ਜਦੋਂ ਧੁੱਪ ਹੋਵੇ। ਦੋ ਸੌ ਐਮ ਐਲ ਕਿੱਲੇ ਦੀ। ਇਹ ਲਾਲ ਜਿਹੀ ਜੂੰ ਪੈਂਦੀ ਹੁੰਦੀ ਉਹ ਤੋਂ ਆ, ਇਹ ਬਹੁਤ ਨੁਕਸਾਨ ਕਰਦੀ ਹੈ। ਇਹ ਦਸਤਾਨਿਆਂ ਨੂੰ ਵੀ ਚੁੰਬੜ ਜਾਂਦੀ ਆ, ਬੁੜੀਆਂ ਦੇ ਹੱਥਾਂ ਨੂੰ ਵੀ ਚੁੰਬੜ ਜਾਂਦੀ ਹੈ, ਤੇ ਆਪਣੇ ਸਾਰੀ ਭਿੰਡੀ ਨੂੰ ਵੀ ਰੰਗ ਲਾਲ ਲਾਲ ਲਾ ਦਿੰਦੇ, ਹੱਥ ਲਾਲ ਕਰਨ, ਕੱਪੜੇ ਲਾਲ ਹੋਣ ਲੱਗ ਜਾਂਦੇ ਆ। ਹੁਣ ਵੱਡੇ ਪੰਪ 'ਚ ਹੀ ਪਾਤੀ ਤੇ ਹੌਲੀ ਹੌਲੀ ਹੋ ਜਾਂਦੀ ਆ। ਆਪਣੇ ਟਰੈਕਟਰ ਖੜਾਏ ਹੋਏ ਸੀ ਉਧਰ ਦੂਜੇ ਸ਼ੈੱਡ 'ਚ, ਕਿਉਂਕਿ ਇੱਧਰ ਨਵੇਂ ਸ਼ੈੱਡ 'ਚ ਫਰਸ਼ ਲੱਗਦਾ ਸੀਗਾ। ਤੇ ਅੱਜ ਹੁਣ ਮੈਂ ਫਿਰ ਤੈਨੂੰ ਕਿਹਾ, ਮੈਂ ਕਿਹਾ ਹੁਣ ਤਾਂ ਇੱਧਰ ਖੜਾ ਦਈਏ, ਫਰਸ਼ ਲੱਗ ਗਿਆ, ਤੇ ਹੁਣ ਕੱਢ ਕੇ ਇੱਧਰ ਖੜਾਉਣੇ ਆ, ਕਿਉਂਕਿ ਉਹ ਨੱਬੇ ਦਸ ਮੂਹਰੇ ਕਰਾਂਗੇ, ਨੱਬੇ ਦਸ ਮਗਰ ਪਲਾਓ ਪਾ ਕੇ ਫਿਰ ਚਲਾਵਾਂਗੇ, ਫਿਰ ਚੈੱਕ ਕਰਾਂਗੇ। ਪਿੱਤਰਾ ਨੱਬੇ ਦਸ ਦਾ ਮੂਹਰੇ ਹੀ ਰੱਖੀ।
ਹਾਂ, ਉਹਦੇ ਮਗਰ ਆਪਾਂ ਪੜਾਓ ਪਾਉਣੇ ਆ ਸ਼ਾਇਦ। ਕੀ ਮੈਂ ਚੱਲਿਆ ਉੱਥੇ ਬਲਾਸਪੁਰ ਨੂੰ ਦੇਖਣ ਖੱਤਾ, ਵੀ ਜੇ ਹੋਇਆ ਤਾਂ ਫਿਰ। ਆਹ ਵਾ ਆਪਣਾ ਫੇਵਰੇਟ ਟਰੈਕਟਰ ਬਾਈ, ਦੇਖ ਲਓ ਖੜਾ ਨਾ ਬ੍ਰੈਂਡ ਨਿਊ। ਅੱਜ ਆਪਾਂ ਲੱਗੇ ਸੀਗੇ ਇਹ ਖੇਤ ਤਿਆਰ ਕਰਨ ਬਲਾਸਪੁਰ ਵਾਲੇ, ਤੇ ਕਿਉਂਕਿ ਨਾ ਇੱਥੇ ਨਾ ਮੀਂਹ ਬਾਹਲੇ ਪੈ ਗਏ ਸੀਗੇ, ਤੇ ਮੀਂਹ ਪੈਣ ਦੇ ਕਾਰਨ ਇਹ ਖੱਤੇ ਤਿਆਰ ਹੀ ਨਹੀਂ ਹੋਏ। ਪਹਿਲਾਂ ਤਾਂ ਉਦੋਂ ਸੀਗਾ ਵੀ ਮੱਕੀ ਬੀਜ ਦਾਂਗੇ ਤੇ ਹਨਾ, ਤੇ ਉਦੋਂ ਬਾਅਦ ਖਾਲੀ ਨਹੀਂ ਹੋਏ, ਤੇ ਮੀਂਹ ਪਈ ਗਿਆ, ਮੀਂਹ ਪਈ ਗਿਆ, ਤੇ ਹੁਣ ਹੁਣ ਬਾਤ ਆਏ ਆ, ਹੁਣ ਅੱਜ ਬਾਹੇ ਆ ਪਤਲੇ ਪਤਲੇ, ਕਿਉਂਕਿ ਇਹ ਪਾਪੂਲਰਾਂ ਵਾਲੇ ਸੀਗੇ। ਹੁਣ ਮੇਰਾ ਇਰਾਦਾ ਕਿ ਜਿਹੜੇ ਆਪਾਂ ਨਵੇਂ ਪਲਾਉ ਲਏ ਆ, ਉਹ ਇੱਥੇ ਇੱਕ ਵਾਰ ਚੈੱਕ ਕਰੀਏ ਚਲਾ ਕੇ ਵੀ ਕਿੱਦਾਂ ਚੱਲਦੇ ਆ। ਨਾਲੇ ਇਹਦੇ ਚੋਂ ਪਾਣੀ ਸੁੱਕਦਾ ਹੋ ਜੂ, ਖੱਤੇ ਚੋਂ ਪਾਣੀ ਖੜਦਾ ਬਹੁਤ। ਤੇ ਹੁਣ ਅੱਜ ਹਲਾਂ ਨਾਲ ਵਾਹੇ ਆ, ਕਿਤੇ ਕਿਤੇ ਜੜ੍ਹਾਂ ਜੀਆਂ ਫਸੀਆਂ ਨੇ, ਤੇ ਜਦੋਂ ਪਲਾਉ ਫੇਰ ਦਾਂਗੇ ਤਾਂ ਉਹ ਜਿਹੜੀਆਂ ਜੜ੍ਹਾਂ ਜੁੜਾਂ ਹੋਈਆਂ ਤਾਂ ਸਾਰੀਆਂ ਬਾਹਰ ਆ ਜਾਣਗੀਆਂ। ਤੇ ਹੁਣ ਦੇਖਦੇ ਆ ਕੱਲ ਨੂੰ ਜੇ ਪਲਾਉ ਆ ਗਿਆ ਤਾਂ ਫਿਰ ਪਲਾਉ ਫੇਰ ਦਿੰਨੇ ਆ ਇੱਥੇ, ਨਹੀਂ ਤਾਂ ਕਿਉਂਕਿ ਨਾ ਉਹਦੇ ਪਲਾਉ ਦਾ ਸਮਾਨ ਜਿਹਾ ਹਜੇ ਪੱਤੀਆਂ ਪੁੱਤੀਆਂ ਨਹੀਂ ਆਈਆਂ, ਜੇ ਆ ਜਾਣਗੀਆਂ ਤਾਂ ਫਿਰ ਵਧੀਆ ਨੇ। ਤੇ ਇੱਥੇ ਕਰਦੇ ਆ ਤਿਆਰ ਆਪਾਂ। ਇਹ ਹੋਣਗੇ ਤਿੰਨ ਚਾਰ ਕਿੱਲੇ, ਚਾਰ ਕੁ ਕਿੱਲੇ ਦੇ ਨੇੜੇ ਹੋਊ ਖੱਤਾ। ਉਹ ਪਹਿਲਾਂ ਉਹ ਪੱਟ ਕੇ ਇੱਕ ਵਾਰ ਬਾਹਤਾ ਸਾਰਾ, ਪਹਿਲਾਂ ਤਵੀਆਂ ਨਾਲ ਵਾਹ ਕੇ ਛੱਡਤਾ ਸੀ। ਚਲੋ ਉਦੋਂ ਬਾਅਦ ਮੀਂਹ ਮੂੰਹ ਹੀ ਨਹੀਂ ਹਟੇ। ਆਹ ਦੇ ਮੀਂਹਾਂ ਦਾ ਪਾਣੀ ਤਾਂ ਹਜੇ ਵੀ ਲੀਹਾਂ 'ਚ ਖੜਾ ਸੀਗਾ ਜਿੱਥੇ ਟਰੈਕਟਰਾਂ ਦੀ ਲੀਹ ਲੂਹ, ਤੇ ਉਹਦੇ ਕਰਕੇ ਹੁਣ ਦੇਖਦੇ ਆ ਕੱਲ ਨੂੰ ਕਰਦੇ ਆ ਤੇ ਕਾਰਵਾਈ। ਅੱਜ ਹਲਾਂ ਨਾਲ ਪਤਲਾ ਪਤਲਾ ਬਾਤ। ਤੇ ਹਜੇ ਚੌਲਾਂ ਨੇ ਨਸਾਰਾ ਹਜੇ ਇੱਥੇ ਆਉਣ ਨਹੀਂ ਲੱਗਿਆ, ਕਿਤੇ ਕਿਤੇ ਆ ਰਿਹਾ ਵਾ। ਆਦੇ ਆ ਝੋਨਾ ਆਪਣਾ ਨਸਾਰਾ ਲੈ ਗਿਆ, ਇੱਧਰਲੇ ਨੇ ਨਹੀਂ ਹਜੇ ਲਿਆ। ਇਹ ਆਪਣਾ ਛੱਬੀ ਆ, ਇਹ ਇਕੱਤੀ ਆ। ਤੇ ਛੱਬੀ ਝੋਨਾ ਤਾਂ ਦੇਖੋ ਨਸਾਰਾ ਬੜਾ ਸੋਹਣਾ ਆਇਆ ਇਹਨੂੰ। ਤੇ ਇਹ ਹੱਥ ਦੀ ਲਵਾਈ ਆ ਵੀਰੇ ਆਪਣੀ, ਕਿਉਂਕਿ ਇੱਥੇ ਨਹੀਂ ਸੀ ਆਪਾਂ ਮਸ਼ੀਨ ਲੈ ਕੇ, ਇਹ ਹੱਥ ਦੀ ਲਵਾਈ ਆ ਇੱਥੇ।